ਉਹ 2 ਮਿੰਟ ਲੱਗਣੇ ਆ ਜੀ ਮਹਿੰਦਰ ਸੰਧੂ ਨੂੰ। ਮਹਿੰਦਰ ਸੰਧੂ ਜੀ ਨੂੰ ਬੇਨਤੀ ਆ ਵੀ ਸਟੇਜ ਤੇ ਆਉਣ। ਸਤਬੀਰ ਕਿੰਗੜਾ ਜੀ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਤੇ ਆਉਣ। ਬਹਾਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਤੇ ਆਉਣ। ਉਹਦੇ ਬਾਰੇ ਪੜ੍ਹੀਏ, ਜਿਹੜਾ ਇਹਨਾਂ ਨੇ ਗੀਤ ਲਿਖਿਆ ਸਰੋਵਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਤੇ ਰਣਜੀਤ ਰਾਣਾ ਜੀ ਨੇ ਗਾਇਆ, ਤੇ ਉਹਦਾ ਪੋਸਟਰ ਜਿਹੜਾ ਆ ਉਹ ਸਾਰਾ ਸੰਤ ਸਮਾਜ, ਹਾਂ, ਅੱਜ ਜਿਹੜਾ ਉਹ ਲਾਂਚ ਹੋ ਗਿਆ ਜੀ ਫੇਸਬੁੱਕ ਤੇ, ਤੁਸੀਂ ਦੇਖ ਸਕਦੇ ਹੋ। ਰਣਜੀਤ ਰਾਣਾ, ਮਹਿੰਦਰ ਸੰਧੂ ਦੀ ਕਲਮ ਤੋਂ ਲਿਖਿਆ ਹੋਇਆ ਸਰੋਵਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਅੱਜ ਰਿਲੀਜ਼ ਹੋ ਗਿਆ ਜੀ ਤੇ ਪੋਸਟਰ ਵੀ ਰਿਲੀਜ਼ ਹੋ ਗਿਆ। ਹੁਣ 2 ਮਿੰਟ ਲੱਗਣੇ ਜੀ। ਆਪਾਂ ਪਹਿਲਾਂ ਇਹਨਾਂ ਦੇ ਜੋ ਕੁ ਕੀਤਾ, ਜਿਹਦੇ ਕਰਕੇ ਆਪਾਂ ਸਨਮਾਨਿਤ ਕਰਨ ਲੱਗੇ ਆ, ਉਹਦੇ ਬਾਰੇ ਬੋਲਦੇ ਹਾਂ। ਮਹਿੰਦਰ ਸੰਧੂ ਜੀ ਮਹੇੜੂ ਸ਼੍ਰੀਮਾਨ ਬਿਸ਼ਨ ਦਾਸ ਜੀ ਤੇ ਬੀਬੀ ਸੱਤਿਆ ਜੀ ਦੇ 12 ਜਨਵਰੀ 1973 ਨੂੰ ਗ੍ਰਹਿ ਵਿਖੇ ਪੈਦਾ ਹੋਏ। ਸੰਤ ਮਹਾਂਪੁਰਸ਼ ਇਹਨਾਂ ਦੇ ਘਰ ਆਮ ਤੌਰ ਤੇ ਫਿਰਤਾ ਪਾਉਂਦੇ ਰਹੇ, ਜਿਸ ਕਰਕੇ ਗੁਰੂ ਰਵਿਦਾਸ ਮਹਾਰਾਜ ਜੀ ਸੰਤਾਂ ਮਹਾਂਪੁਰਸ਼ਾਂ ਦੀ ਚੇਟਕ ਜਿਹੜੀ ਆ, ਉਹ ਇਹਨਾਂ ਨੂੰ ਬਚਪਨ ਤੋਂ ਲੱਗੀ। ਤੇ ਇਹਨਾਂ ਨੇ ਗੀਤ ਜਿਹੜੇ ਆ, ਉਹ ਸਤਿਗੁਰਾਂ ਦੇ ਲਿਖੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੀਤ ਲਿਖੇ, ਇਸ ਸਰੋਵਰ ਤੇ ਗੀਤ ਲਿਖੇ, ਤੇ ਇਹਨਾਂ ਦੇ ਜਿਹੜੇ ਗੀਤ ਆ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਇਹਨਾਂ ਦੇ ਜਿਹੜੇ ਗੀਤ ਆ, ਉਹ ਇਸ ਡੇਰੇ ਦੇ ਟਿਕੇ ਹੋਏ ਸੰਤ, ਸੰਤ ਜਸਵਿੰਦਰਪਾਲ ਜੀ, ਇਹਨਾਂ ਨੇ ਵੀ ਗਾਏ ਆ। ਸ਼੍ਰੀ ਮੋਹਨਪਾਲ ਜੀ ਨੇ, ਬਹੁਤ ਹੀ ਸੰਤਾਂ ਨੇ ਕਿਰਪਾ ਕੀਤੀ। ਇਹਨਾਂ ਦੇ ਜਿਹੜੇ ਗੀਤ ਨੇ, ਉਹ ਜਿਹੜੇ ਨੇ ਪ੍ਰਸਿੱਧ ਗਾਇਕ ਬੀਬੀ ਅਮਰਤਾ ਵਿਰਕ, ਅਮਰ ਆਰਸ਼ੀ, ਨਰਿੰਦਰ ਜੋਤ, ਬੀਬੀ ਪ੍ਰੇਮਲਤਾ, ਬਲਵੀਰ ਜਗਤਪੁਰੀ, ਫਿਰੋਜ਼ ਖਾਨ, ਕਲੇਰ ਕੰਠ, ਬੀਬੀ ਬਲਵੀਰ ਰਾਗਨੀ ਜਿਹੜੀ ਦੋ ਭਾਸ਼ਾ ਵਿੱਚ ਗਾਉਂਦੀ ਹੈ, ਦੋ ਆਵਾਜ਼ਾਂ ਕੱਢਦੀ ਹੈ ਜੀ। ਬਲਵੀਰ ਰਾਗਨੀ, ਨੀਲਮ ਠੱਕਰਵਾਲ, ਕੁਲਵਿੰਦਰ ਬੱਲ, ਪਰਮਿੰਦਰ ਸੰਧੂ, ਰਣਜੀਤ ਰਾਣਾ, ਜਿਨ੍ਹਾਂ ਨੇ ਆਹ ਗੀਤ ਗਾਇਆ। ਉਸ ਤੋਂ ਬਾਅਦ ਜੀਵਨ ਮਾਨ, ਆਰਪੀ ਮੋਨਕਾ ਤੇ ਸੰਤ ਜਸਵਿੰਦਰਪਾਲ ਜੀ ਨੇ ਜਿਹੜਾ ਗੀਤ ਗਾਇਆ ਜੀ, ਉਹ ਹੈਗਾ ਕਿ ਪਰਉਪਕਾਰੀ ਸੰਤ ਹੰਸਰਾਜ ਜੀ, ਰੋਟੀ ਪੱਕਦੀ ਚ ਬਰਕਤ ਪੈ ਗਈ। ਇਹ ਸੰਤ ਜਸਵਿੰਦਰਪਾਲ ਜੀ ਨੇ ਗਾਇਆ ਤਾਂ ਹੈ ਨਾ ਜੀ, ਆਊਗਾ ਤਾਂ ਫਿਰ ਦੇਖਾਂਗੇ ਜੀ, ਆ ਗਿਆ। ਹਾਂਜੀ, ਉਸ ਤੋਂ ਬਾਅਦ ਇਹਨਾਂ ਦੀਆਂ ਕਿਤਾਬਾਂ 11 ਹੋਈਆਂ ਤੇ ਸਤਿਗੁਰਾਂ ਦੇ ਗੀਤ ਜਿਹੜੇ ਆ ਉਹ ਗਾਏ, ਲਿਖੇ। ਇਹਨਾਂ ਦੀਆਂ ਸਤਿਗੁਰਾਂ ਦੇ ਪ੍ਰਤੀ ਸੇਵਾਵਾਂ ਦੇ ਲਈ ਅੱਜ ਧੰਨ ਧੰਨ ਡੇਰਾ 108 ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਵੱਲੋਂ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਦੇ 62ਵੇਂ ਆਗਮਨ ਪੁਰਬ ਤੇ ਇਹਨਾਂ ਨੂੰ ਸਨਮਾਨ ਕਰਕੇ ਕਮੇਟੀ ਜਿਹੜੀ ਹੈ ਤੇ ਡੇਰਾ ਮਾਣ ਮਹਿਸੂਸ ਕਰਦਾ ਹੈ। ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਦਾ ਜਿਹੜਾ